ਸੰਗਤ ਜੀ, ਸਾਖੀ ਕਬੀਰ ਜੀ ਦੀ। ਇੱਕ ਵਾਰ ਦੀ ਗੱਲ ਹੈ, ਇੱਕ ਪੰਡਤ ਜੋ ਆਪਣੇ ਆਪ ਨੂੰ ਬੜਾ ਵੱਡਾ ਗਿਆਨੀ ਸਮਝਦਾ ਸੀ, ਉਹ ਕਬੀਰ ਜੀ ਦੇ ਕੋਲ ਆਇਆ ਤੇ ਆਖਣ ਲੱਗਾ, ਕਬੀਰ, ਨਾ ਤੂੰ ਪੜ੍ਹਿਆ ਲਿਖਿਆ ਹੈ, ਨਾ ਤੂੰ ਕਿਸੇ ਸਕੂਲ ਗਿਆ ਹੈ, ਤੇ ਫਿਰ ਵੀ ਲੋਕ ਤੈਨੂੰ ਕਿੱਦਾਂ ਸਾਧੂ ਤੇ ਸੰਤ ਕਿਉਂ ਕਹਿੰਦੇ ਨੇ? ਕਬੀਰ ਜੀ ਨੇ ਸ਼ਾਂਤ ਮਨ ਨਾਲ ਕਿਹਾ, ਸੱਚੀ ਗਿਆਨ ਦੀ ਸੇਖ ਰੱਬ ਦੇ ਨਾਮ ਵਿੱਚ ਲੁਕੀ ਹੋਈ ਹੈ, ਨਾ ਕਿ ਕਿਤਾਬਾਂ ਤੇ ਪੰਨਿਆਂ ਦੇ ਵਿੱਚ। ਮੈਂ ਰੱਬ ਨੂੰ ਆਪਣੀ ਰੋਟੀ 'ਚ, ਆਪਣੇ ਕੰਮ 'ਚ, ਆਪਣੇ ਹਰ ਸਾਹ 'ਚ ਦੇਖਦਾ ਹਾਂ, ਤੇ ਤੂੰ ਰੱਬ ਨੂੰ ਕਿਤਾਬਾਂ ਦੇ ਵਿੱਚ ਲੱਭ ਰਿਹਾ ਹੈ, ਪਰ ਮੈਂ ਰੱਬ ਨੂੰ ਆਪਣੇ ਹਿਰਦੇ ਵਿੱਚ ਲੱਭਿਆ ਹੈ, ਤੈਨੂੰ ਵੀ ਉੱਥੋਂ ਹੀ ਲੱਭੇਗਾ। ਤੇ ਪੰਡਤ ਹੱਸਿਆ, ਪਰ ਕਬੀਰ ਜੀ ਨੇ ਇੱਕ ਗੱਲ ਕਹੀ ਜੋ ਉਹਦੇ ਹਿਰਦੇ ਵਿੱਚ ਜਾ ਲੱਗੀ। ਜਦ ਤੱਕ ਤੂੰ ਆਪਣੇ ਅੰਦਰ ਨਿਮਰਤਾ ਨਹੀਂ ਲਿਆਉਂਦਾ, ਤੈਨੂੰ ਸੱਚਾ ਗਿਆਨ ਨਹੀਂ ਮਿਲ ਸਕਦਾ। ਤੇ ਪੰਡਤ ਜਦੋਂ ਆਪਣੇ ਘਰ ਗਿਆ ਤੇ ਸਾਰੀ ਰਾਤ ਸੋਚਦਾ ਰਿਹਾ। ਦੂਸਰੇ ਦਿਨ ਉਹ ਕਬੀਰ ਜੀ ਦੇ ਚਰਨਾਂ ਵਿੱਚ ਆ ਕੇ ਝੁਕ ਗਿਆ। ਅਸਲ ਵਿੱਚ ਉਸ ਨੂੰ ਅਸਲ ਦਾ ਗਿਆਨ ਹੋ ਗਿਆ ਸੀ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।